ਪਾਤਾ ਜੀ ਦੇ ਉਹ ਵਿੱਚ ਤੁਸੀਂ ਜ਼ਬਰਦਸਤੀ ਇਹੋ ਜਿਹੇ ਬਿਆਨ ਕਢਾਉਂਦੇ ਜੋ ਮੇਰਾ ਖਿਆਲ ਹੈ ਕਿ ਸਾਡੀ ਸਾਡੀ ਸੋਜ ਸਿੱਖੀ ਦਾ ਬੋਲ ਬਾਲਾ ਜੀ ਅਸੀਂ ਸਿੱਖੀ ਨੂੰ ਪ੍ਰਫੁੱਲਤ ਦੇਖਣਾ ਚਾਹੁੰਦੇ ਹਾਂ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ ਜੋ ਪੰਜਾਬ ਦੇ ਹਾਲਾਤ ਹੋਏ ਪਏ ਆ ਮੇਰਾ ਖਿਆਲ ਹੈ ਕੋ ਤੁਹਾਨੂੰ ਵੀ ਤੁਸੀਂ ਵੀ ਪੰਜਾਬੀ ਜੋ ਤੁਹਾਨੂੰ ਪਤਾ ਵੀ ਕਿੰਦਾ ਦੇ ਕਿੰਦੀ ਕਿੱਡੀ ਬੁਰੀ ਹਾਲਤ ਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਦਾ ਕਿੰਨੀਆਂ ਮੋਤਾਂ ਹੋ ਰਹੀਆਂ ਚੋਰੀਆਂ ਚਕਾਰੀਆਂ ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹੋ ਜੇ ਇਹੋ ਜੇ ਬਿਆਨਾਂ ਨੂੰ ਛੱਡ ਕੇ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਦੀ ਕੰਮ ਕਰਨਾ ਚਾਹੀਦਾ ਹਾਂ ਜੀ ਨੇ ਸੇਖ ਸਾਬ ਅਸੀਂ ਗੁਰੂ ਘਰ ਮੱਥਾ ਟੇਕਣਾ ਸੀ ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਤੇ ਉਹ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜਾ ਪਿਆਰ ਤੇ ਔਕੇ ਸੁਖੇ ਵੇਲੇ ਸਾਡੀ ਉਹਨਾਂ ਨੇ ਹਮਾਇਤ ਕੀਤੀ ਆ ਤੇ ਅਸੀਂ ਉਹਨਾਂ ਨੂੰ ਅੱਗੇ ਵੀ ਹਮਾਇਤ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਵੱਲ ਚੜ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨ ਬਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨ ਆਏ ਆ ਕਿ ਅੱਗੇ ਜੇ ਤਾਂ ਤੁਸੀਂ ਉਹਨਾਂ ਨੂੰ ਚੋਣਾ ਸਫਲਤਾ ਬਖਸ਼ੀਆ ਤੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆ ਜੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ ਕੁਇਟ ਹੋਇਆ ਉਹ ਅਮਰਪਾਲ ਜੀ ਦਾ ਹੀ ਟ੍ਰੈਵਲ ਆ ਇਹ ਮੈਨੂੰ ਤਾਂ ਲੱਗਦਾ ਉਹ ਉਹਨਾਂ ਦੀ ਜਿਹੜੀ ਉਹ ਟਵਿੱਟਰ ਦੀ ਭਾਸ਼ਾ ਤੋਂ ਲੱਗਦਾ ਜਿੱਦਾਂ ਦੀ ਉਹਨਾਂ ਦੀ ਸੋਚ ਹੈ ਮੇਰੇ ਖਿਆਲੋਂ ਉਹਨਾਂ ਦਾ ਹੀ ਹੋ ਸਕਦਾ ਜੀ ਚੋਹਾਂ ਦੇ ਉਹਨਾਂ ਦੀ ਟੀਮ ਤੋਂ ਪਰ ਉਹਨਾਂ ਦੇ ਜਿਹੜੇ ਖਿਆਲਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ ਮੈਨੂੰ ਲੱਗਦਾ ਕਿ ਉਹ ਅਮਰਪਾਲ ਦਾ ਹੀ ਹੋ ਸਕਦਾ ਕੀ ਪੁੱਛਣਾ ਹੈ ਸਭ ਤੋਂ ਪਹਿਲਾਂ ਤਾਂ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਇਹਦੇ ਬਾਰੇ ਬੰਦਾ ਕਰ ਰਹੀ ਹੈ ਤਾਂ ਪਰਿਵਾਰ ਨਾਲ ਪਿਆਰ ਹੈ ਔਰ ਇਹ ਅੱਜ ਮੈਂ ਮੰਦੀ ਸਾਹਿਬ ਕਥਾ ਕਰਨ ਆਇਆ ਪਰਿਵਾਰ ਬੈਠਾ ਹੈ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਨੂੰ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਸਿੱਖਿਆ ਦਾ ਵਿੱਤਕਰਾ ਜਿਹੜਾ ਹੈਗਾ ਉਹ ਕਿਸੇ ਕੀਮਤ ਦੇ ਉੱਤੇ ਹੋਣਾ ਨਹੀਂ ਚਾਹੀਦਾ ਔਰ ਹੋ ਰਿਹਾ ਹੈ ਬਾਕੀ ਸਟੇਟਾਂ ਲਈ ਹੋਰ ਨਿਯਮ ਹੈ ਪੰਜਾਬ ਲਈ ਹੋਰ ਨਿਯਮ ਹੈ ਬਾਕੀ ਸਟੇਟਾਂ ਦੇ ਵਿੱਚ ਐਨਐਸਈ ਸਾਲ ਦੀ ਹੈ ਪੰਜਾਬ ਦੇ ਵਿੱਚ 2 ਸਾਲ ਦੀ ਹੈ ਬਿਨਾਂ ਵਜ੍ਹਾ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਣਾ ਇਹ ਗੈਰਵਾਜ਼ਬ ਹੈ ਇਹ ਨਹੀਂ ਹੋਣਾ ਚਾਹੀਦਾ ਇਹੋ ਅਸੀਂ ਪਰਿਵਾਰ ਨਾਲ ਮਿਲ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਤੇ ਵਿਚਾਰ-ਵਿਮਾਰਸ਼ ਕੀਤਾ ਹੈਗਾ ਇਹ ਸਰਕਾਰ ਦੀ ਜਿਹੜੀ ਬਦ ਨੀਤੀ ਹੈ ਜੀ ਸਰਕਾਰ ਜਿਹੜੀ ਹੈ ਉਹ ਸਿੱਖਾ ਨਾਲ ਹਮੇਸ਼ਾ ਹੀ ਧੱਕਾ ਕਰਦੀ ਆਈ ਹੈ ਔਰ ਇਹ ਵੀ ਇੱਕ ਕਿਸਮ ਦਾ ਧੱਕਾ ਹੀ ਹੈ ਕਿ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਸਾਲ ਦੀ ਐਨਐਸਏ ਵਧਾ ਦਿੱਤੀ ਜਾਂਦੀ ਹੈ ਇਹ ਤੱਕੇ ਤੋਂ ਵੱਧ ਕੁਝ ਨਹੀਂ ਹੈ ਜੀ ਇਹ ਸਿੱਖਾਂ ਨੂੰ ਐਂ ਲੱਗਦਾ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਸ਼ਾਇਦ ਅਸੀਂ ਦੂਜੇ ਜਾਂ ਤੀਜੇ ਨੰਬਰ ਦੇ ਸ਼ਹਿਰੀ ਆ ਨਿਵਾਸੀ ਜੇਕਰ ਸੌਚ ਕੁਵਾਈ ਵੀ ਉਹਦੇ ਲਈ ਬਹੁਤ ਸਾਰੀਆਂ ਸ਼ਰਤਾਂ ਸੀ ਪਰਿਵਾਰ ਨੂੰ ਬੇਵਜਾ ਹਵਾ ਖੜਾ ਕੀਤਾ ਗਿਆ ਹੈ ਫਲਾਨਾ ਨਹੀਂ ਮਿਲ ਸਕਦਾ ਜੀ ਧਮਕਾ ਨਹੀਂ ਮਿਲ ਸਕਦਾ ਜੀ ਉੱਥੇ ਬੜੀ ਟਾਈਟ ਸਕਿਉਰਟੀ ਦੇ ਵਿੱਚ ਲੈ ਕੇ ਆਂਦਾ ਐ ਇਨੇ ਲੱਖ ਲੋਕਾਂ ਦਾ ਜਿਹੜਾ ਕਿੰਨੇ ਲੱਖ ਲੋਕਾਂ ਦਾ ਜਿਹੜਾ ਫਤਵਾ ਜਿਹੜਾ ਹੈਗਾ ਉਹਦਾ ਵੀ ਸਨਮਾਨ ਨਹੀਂ ਕਰ ਰਹੀ ਆਪਣੇ ਆਪ ਨੂੰ ਹਿੰਦੁਸਤਾਨ ਬਹੁਤ ਵੱਡੀ ਦੁਨੀਆ ਦੀ ਜਿਹੜੀ ਹੈ ਡੈਮੋਕ੍ਰੇਸੀ ਅਖਵਾਉਂਦੀ ਹੈ ਤੇ ਜੇ ਡੈਮੋਕ੍ਰੇਸੀ ਕੰਟਰੀ ਹੈ ਤੇ ਫਿਰ ਡੈਮੋਕ੍ਰੈਟਿਕ ਲੀਡਰ ਹੈ ਡੈਮੋਕ੍ਰੈਟਿਕ ਪਾਰਟੀਆਂ ਨੇ ਤੇ ਉਹਨਾਂ ਨੂੰ ਡੈਮੋਕ੍ਰੇਸੀ ਦਾ ਸਤਿਕਾਰ ਸਤਿਕਾਰ ਕਰਨਾ ਚਾਹੀਦਾ ਹੈ ਤੇ ਡੈਮੋਕ੍ਰੇਸੀ ਦਾ ਸਤਿਕਾਰ ਕਰਦੇ ਆ ਬਿਨਾਂ ਸ਼ਰਤ ਜਿਹੜੀ ਹੈ ਸਿੱਖ ਨੌਜਵਾਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਬਾਕੀ ਕੂਬਿਆਂ ਦੇ ਵਿੱਚ ਸਿੱਖਾਂ ਨੂੰ ਖਾਸ ਤੌਰ ਤੇ ਦਸਤਾਰ ਧਾਰੀ ਜਿਹੜੇ ਸਿੰਘ ਰਹਿੰਨਾਂ ਨੂੰ ਲੈ ਕੇ ਇੱਕ ਦਹਿਸ਼ਤ ਜਿਹੜੀ ਹੈ ਲੋਕਾਂ ਦੇ ਵਿੱਚ ਬਿਲਕੁਲ ਬਿਲਕੁਲ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਸਿੱਖ ਜਿਹੜੇ ਹੈ ਵੱਖਵਾਦੀ ਹੈ ਸਿੱਖਤਵਾਦੀ ਹੈ ਦੁਨੀਆ ਦੇ ਵਿੱਚ ਸਿੱਖਾਂ ਨੂੰ ਜਿਹੜਾ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ ਜਿਹੜਾ ਸਰਕਾਰ ਦਾ ਜਿਹੜਾ ਇਹ ਤੌਰ ਤਰੀਕਾ ਨਜ਼ਰ ਆਉਂਦਾ ਹੈ ਜੀ ਕੱਲ ਜਿਹੜੇ ਇੰਗਲੈਂਡ ਦੇ ਵਿੱਚ ਉਹਦੇ ਸਾਹਮਣੇ ਡਿਗਦੇ ਦੀ ਸੇਖ ਰਿਤੇ ਨੇ ਇਹ ਸਾਨੂੰ ਮਾਣ ਹੈ ਕਿ ਨੌ ਸਾਡੇ ਸਿੱਖ ਜਿਹੜੇ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਨੇ ਜਿੱਤ ਕੇ ਆਏ ਨੇ ਸਾਨੂੰ ਮਾਣ ਹੈ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਦੁਨੀਆ ਦੇ ਵਿੱਚ ਸਾਡੇ ਸਿੱਖ ਜਿਹੜੇ ਨੇ ਉਹ ਜਿੱਤ ਰਹੇ ਨੇ ਇਹੋ ਹੀ ਇਹੋ ਹੀ ਵੱਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ ਬੀਬੀਆਂ ਸਾਡੀਆਂ ਪਹੁੰਚ ਰਹੀਆਂ ਇਹ ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵਖਰੀ ਸੋਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਇੱਕ ਪਾਸੇ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ ਸਤਕਾਰੀ ਜਾਂਦੇ ਆ ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਗੱਲ ਕਰਦੇ ਤੇ ਤੇ ਜ ਬੁਰਾ ਕੀ ਆ ਮਾੜਾ ਕੀ ਆ ਸਿੰਘ ਸਾਹਿਬ 2 ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ ਉਹਦੇ ਤੇ ਦੋ ਦੇ ਹਮਾਇਤੀ ਨਹੀਂ ਹੈ ਪਰ ਜਿਹੜਾ ਧਾਰਮਿਕ ਤੌਰ ਦੇ ਉਤੇ ਬਹੁਤ ਸਾਰੇ ਲੋਕ ਜਿਹੜੇ ਨਫਰਤ ਫਲਾਉਣ ਦਾ ਕਾਰਜ ਕਰ ਰਹੇ ਹੈ ਚਾਹੇ ਉਹ ਕੋਈ ਵੀ ਹੋਣ ਨਫਰਤ ਫਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦ ਭਾਗ ਹੈ ਕਿਸੇ ਵੀ ਧਰਮ ਦੇ ਪ੍ਰਤੀ ਧਰਮ ਦੀਆਂ ਮੰਨਤਾਵਾਂ ਦੇ ਪ੍ਰਤੀ ਧਰਮ ਦੀਆਂ ਮर्यादाਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭ ਨਹੀਂ 2020 ਵਿੱਚ ਤੁਸੀਂ ਫੈਸਲਾ ਲਿਆ ਸੀ ਕਿ 11 ਚ ਤੁਹਾਡੇ ਆਗੇ ਫੋਨ ਵਿੱਚ ਸਤਿਕਾਰ ਕਰਉ ਪਰ ਉਹਨੇ ਕਹਿੰਦਾ ਕਿ ਉਹ ਆਨੇ ਜਿਹਨਾਂ ਤੋਂ ਭਾਈ ਗਜੈਂਦਰ ਸਿੰਘ ਜੀ ਦੀ ਜਿਹੜੀ ਹੈ ਅਚਾਨੇ ਦਾ ਸਾਨੂੰ ਬੜਾ ਵੱਡਾ ਦੁੱਖ ਹੈ ਕਿਉਂਕਿ ਬੜੀ ਵੱਡੀ ਸ਼ਖਸੀਅਤ ਸਨ ਭਾਈ ਗਜਿੰਦਰ ਸਿੰਘ ਜੀ ਔਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਹੁਤ ਵੱਡੀ ਹੈ ਉਹਨਾਂ ਨੇ ਜਲਾਵਤ ਨਹੀਂ ਕੱਟੀ ਹੈ ਬਹੁਤ ਲੰਮਾ ਸਮਾਂ ਜਿਹੜਾ ਹੈ ਆਪਣੇ ਪਰਿਵਾਰ ਤੋਂ ਔਰ ਖਾਸ ਔਰ ਦੇ ਉਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰਿਆਂ ਦੀ ਨਨਕਾਣਾ ਸਾਹਿਬ ਦੇ ਦਰਸ਼ਨ ਦਦਾਰਿਆਂ ਦੀ ਤੇ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰੀ ਤੋਂ ਵਾਂਝੇ ਰਹੇ ਨਹੀਂ ਔਰ ਬੜੀ ਹੀ ਜ਼ਿਆਦਾ ਜਿਹੜੀ ਹੈ ਉਹਨਾਂ ਨੇ ਕਹਲਣਾ ਜਿਹੜੀ ਹੈ ਕਾਲੀ ਹੈ ਤੇ ਉਹਨਾਂ ਦਾ ਜਿਹੜਾ ਚਲਾਣਾ ਜਿਹੜਾ ਹੈਗਾ ਉਹ ਵਿਵੇਕਤ ਚਲਾਣਾ ਉਹਦੇ ਨਾਲ ਸਾਨੂੰ ਬੜਾ ਅਫਸੋਸ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਹੋਰ ਸ਼ਖਸੀਅਤਾਂ ਨੂੰ ਵੀ ਦਿੱਤਾ ਗਿਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਨਮਾਨ ਜਿਹੜੇ ਆ ਉਹਨਾਂ ਨੂੰ ਜਿਹੜੇ ਆ ਪਹੁੰਚਾਏ ਜਾਣਗੇ ਇੱਕ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਅਕਾਲ ਤਖਤ ਸਾਹਿਬ ਤੇ ਜਿਹੜੇ ਉਹ ਪਹੁੰਚੇ ਸੀ ਬਾਕੀ ਤਰ੍ਹਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਬਣਾਉਣ ਦੀ ਗੱਲ ਹੈ ਮੈਂ ਉਹਦੇ ਜਵਾਬ ਦੇ ਦਿੱਤਾ ਸੀਗਾ ਕਿ ਸਮੁੱਚੀ ਪਾਰਟੀ ਜੀ ਕਹਿੰਦੀ ਹੈ ਵਿਚਾਰ ਕਰਾਂਗੇ ਤੁਹਾਡੇ ਬੰਦੀ ਦੀ ਰਾਜਨੀਤੀ ਜਿਹੜੀ ਹੈ ਸ਼ੋਭਨਿਕ ਨਹੀਂ ਹੁੰਦੀ ਉਸ See <laughs> you.